ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਤਾਂ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹੈ ਪੀਏਪੀ ਚੌਂਕ ਦੇ ਵਿੱਚ। ਤਸਵੀਰਾਂ ਜਿਹੜੀਆਂ ਤੁਹਾਨੂੰ ਪੀਏਪੀ ਚੌਂਕ ਦੀਆਂ ਦਿਖਾ ਦਿੰਦੇ ਹਾਂ ਇਸ ਸਮੇਂ। ਸੋ ਦੇਖ ਸਕਦੇ ਹੋ ਕਿ ਜਿਹੜੇ ਮੁਲਾਜ਼ਮ ਨੇ ਉਹ ਵੀ ਆਪਣਾ ਖੜਾ ਹੈ, ਜਿਹੜੇ ਖੜੇ ਆ ਬਿਲਕੁਲ ਡਿਊਟੀ ਕਰ ਰਹੇ ਆ ਕਿ ਕਾਰ ਜਿਹੜੀ ਹੈ ਖਰਾਬ ਹੈ, ਜਿਹੜੀ ਟਰਾਲੀ ਹੈ ਗੈਰ ਕਾਨੂੰਨੀ ਤੌਰ ਤੇ ਇਸ ਟਾਈਮ ਇੱਥੋਂ ਨਿਕਲ ਰਹੀ ਹੈ, ਜੋ ਕਿ ਇੱਥੋਂ ਨਹੀਂ ਜਾ ਸਕਦੀ। ਸੋ ਗੱਲਬਾਤ ਕਰ ਲੈਂਦੇ ਆ ਪਹਿਲੇ ਜਿਹੜੇ ਮੁਲਾਜ਼ਮ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਹੋਰ ਸਰ, ਕੀ ਹਾਲ ਚਾਲ?
ਚਾਰ ਸਾਹਿਬ ਅੰਦਰ ਹੈ।
ਸਰ, ਹਾਲ ਚਾਲ ਪੁੱਛਿਆ ਵੀ ਨਾ ਪੁੱਛਾਂ?
ਬਹੁਤ ਵਧੀਆ ਜੀ, ਬਹੁਤ ਵਧੀਆ। ਹੋਰ ਗੁਰਦੀਪ ਭਾਜੀ, ਕੀ ਹਾਲ ਚਾਲ?
ਬਹੁਤ ਵਧੀਆ ਸਰ, ਤੁਸੀਂ ਸੁਣਾਓ ਕੀ ਹਾਲ ਚਾਲ?
ਵਧੀਆ।
ਉਹ ਡਿਊਟੀਆਂ ਸਰ ਅੱਜ ਜਿਹੜੀ ਇੱਥੋਂ ਜਿਹੜੇ ਟਰਾਲੀਆਂ ਸਰ ਨਿਕਲਦੀਆਂ ਪਈਆਂ ਕਮਰਸ਼ੀਅਲ, ਕੀ ਇਹ ਗੈਰ ਕਾਨੂੰਨੀ ਹੈ ਕੀ ਸਰ ਜਾ ਸਕਦੀ?
ਕਾਰਪੋਰੇਸ਼ਨ ਦੀ ਹੈ।
ਇਹ ਕਾਰਪੋਰੇਸ਼ਨ ਦੀ ਸਰਕਾਰੀ ਹੈ?
ਹਾਂਜੀ।
ਪਰ ਸਰ ਉਹ ਪ੍ਰਾਈਵੇਟ ਗੱਡੀ ਲੱਗਣ ਡਈ ਸੀ ਜਿਹੜੀ ਟਰਾਲੀ ਉੱਥੇ ਗਈ ਹੈ।
ਇਹ ਕਾਰਪੋਰੇਟ ਠੇਕੇ ਤੇ ਲੱਗਿਆ ਨਾ।
ਤੇ ਸਰ ਕਿੰਨੇ ਏਐਸਆਈ ਦੀ ਡਿਊਟੀਆਂ ਲੱਗੀਆਂ ਹੋਈਆਂ ਇੱਥੇ?
ਤਿੰਨ ਏਐਸਆਈ ਹੈ।
ਤਿੰਨ ਏਐਸਆਈ ਹੈ, ਠੀਕ ਹੈ। Thank you so much sir. ਸੋ ਗੱਲਬਾਤ ਬਸ ਠੀਕ ਹੈ ਸਰ। ਸੋ ਗੱਲਬਾਤ ਕਰ ਲੈਂਦੇ ਆ ਸਰ ਨਾਲ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਕੀ ਹਾਲ ਚਾਲ?
ਬਹੁਤ ਵਧੀਆ ਸਰ, ਤੁਸੀਂ ਸੁਣਾਓ?
ਬੋਲੋ ਜੀ।
ਸਰ, ਕਿੰਨੇ ਕੁ ਚਲਾਨ ਹੋ ਚੁੱਕੇ ਸਵੇਰ ਦੇ?
ਚਲਾਨ ਹੋਏ ਪੰਜ ਸੱਤ ਹੋ ਗਏ ਜੀ ਚਲਾਨ।
ਸਰ, ਜਿਹੜੀ ਇੱਥੋਂ ਟਰਾਲੀਆਂ ਨਿਕਲਦੀਆਂ ਪਈਆਂ ਵਾ ਕਮਰਸ਼ੀਅਲ ਜਿਹੜੀਆਂ ਹੈਗੀਆਂ ਵਾ, ਕੀ ਉਹ ਜਾ ਸਕਦੀਆਂ ਤਾਂ ਰੋਡ?
ਉਹ ਜਾ ਸਕਦੀ, ਉਹ ਇੱਥੇ ਹੁਣ ਐਂਟਰੀ ਨਹੀਂ ਹੈਗਾ।
ਨਹੀਂ ਨਹੀਂ, ਇੱਕ ਮਿੰਟ ਸਰ, ਬਾਹਰ ਆਈਓ ਮਾੜਾ ਜਿਹਾ।
ਇੱਕ ਮਿੰਟ, ਸ਼ਰਾਬ।
ਹਾਂ, ਕੋਈ ਨਹੀਂ, ਕੋਈ ਨਹੀਂ, ਕਰੋ ਕਰੋ ਸਰ, ਕਰੋ ਕਰੋ। ਇਹ ਸ਼ਰਾਬ ਦਾ ਚਲਾਨ ਹੋ ਰਿਹਾ ਸਰ?
ਸ਼ਰਾਬ ਦਾ ਚਲਾਨ।
ਇਹ ਕੌਣ, ਕਿੰਨੇ ਪੀਤੀ ਸੀ?
ਆਓ ਭਾਈ ਸਾਹਿਬ।
ਲਾਲ ਬੱਤੀ ਕ੍ਰਾਸ।
ਗੱਡੀ ਚਲਾ ਰਹੇ ਸੀ?
ਲਾਲ ਬੱਤੀ ਕ੍ਰਾਸ ਕੀਤੀ ਆ, ਰੋਕਿਆ ਤੇ ਮੁੜ ਕੇ ਫਿਰ ਸ਼ਰਾਬ ਦੀ ਚਲਾਨ ਆਈ ਹੈ।
ਠੀਕ ਹੈ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਡਿਊਟੀ ਹੈ ਜਿਹੜੇ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ। ਸੋ ਰਾਜਕੁਮਾਰ ਜੀ ਨਾਲ ਵੀ ਇੱਕ ਵਾਰੀ ਗੱਲਬਾਤ ਕਰਦੇ ਆ। ਫਿਲਹਾਲ ਹਜੇ ਚਲਾਨ ਕੱਟ ਰਹੇ ਆ। ਤਸਵੀਰਾਂ ਜਿਹੜੀਆਂ ਵਾ ਰੂਬਰੂ ਕਰਵਾ ਦਿੰਦੇ ਆ ਤੁਹਾਡੇ ਨਾਲ। ਸੋ ਤਸਵੀਰਾਂ ਫਿਰ ਇੱਕ ਵਾਰੀ ਮੁਲਾਜ਼ਮਾਂ ਦੀ ਦਿਖਾ ਦਿੰਦੇ ਆ। ਹਾਂਜੀ, ਆ ਜਾ। ਕੀ ਕਹਿੰਦੇ ਨੇ ਸਰ?
ਮੈਂ ਉਹਨੂੰ ਬੁਲਾਵਾਂ, ਕਿੱਥੇ ਗਿਆ?
ਹੋ ਗਿਆ ਸਰ ਚਲਾਨ?
ਚਲਾਨ ਕਰਨਾ ਆ।
ਸੋ ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦਾ ਜਿਹੜਾ ਹੈ ਚਲਾਨ ਹੋਇਆ ਵਾ ਸ਼ਰਾਬ ਪੀਤੀ ਦਾ, ਜੋ ਕਿ ਗੱਡੀ ਦੇ ਵਿੱਚ ਛੋਟਾ ਬੱਚਾ ਵੀ ਹੈ ਇਹਨਾਂ ਦੇ ਨਾਲ।
ਰਾਜਨ ਜੀ।
ਸੋ ਗੱਡੀ ਇੱਕ ਵਾਰੀ ਦਿਖਾ ਦਿੰਦੇ ਆ, ਤਸਵੀਰਾਂ ਗੱਡੀ ਦੀਆਂ ਵੀ। ਸੋ ਇਹ ਕਾਰ ਹੈ, ਛੋਟਾ ਬੱਚਾ ਗੱਡੀ ਦੇ ਵਿੱਚ ਬੈਠਾ ਹੋਇਆ ਹੈ ਤੇ ਸ਼ਰਾਬ ਪੀ ਕੇ ਜਿਹੜੀ ਇਹ ਗੱਡੀ ਚਲਾ ਰਹੇ ਸੀਗੇ, ਜਿਹੜਾ ਪੁਲਿਸ ਪ੍ਰਸ਼ਾਸਨ ਨੇ ਚਲਾਨ ਕੀਤਾ ਇਸ ਗੱਡੀ ਦਾ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਹਜੇ ਸਵੇਰ ਦਾ ਹੀ ਟਾਈਮ ਆ, ਕਈ ਲੋਕੀ ਅਜਿਹੇ ਵੀ ਨੇ ਜਿਹੜੇ ਸਵੇਰੇ ਸਵੇਰੇ ਸ਼ਰਾਬ ਪੀ ਕੇ ਉਸ ਤੋਂ ਬਾਅਦ ਗੱਡੀਆਂ ਚਲਾਉਂਦੇ ਆ ਤੇ ਨਾਲ ਬੱਚੇ ਬਿਠਾਏ ਹੁੰਦੇ ਆ, ਉਹਨਾਂ ਦੀ ਜਾਨ ਨੂੰ ਵੀ ਜਿਹੜਾ ਖਤਰਾ ਕਰਦੇ ਆ। ਸੋ ਮੁਲਾਜ਼ਮਾਂ ਦੇ ਨਾਲ ਵੀ ਇੱਕ ਵਾਰੀ ਜਿਹੜੀ ਜ਼ਰੂਰ ਗੱਲ ਕੀਤੀ ਜਾਏਗੀ। ਸੁਰਜੀਤ ਭਾਜੀ, ਆਇਓ ਤੁਸੀਂ ਮਾੜਾ ਜਿਹਾ। ਸੋ ਗੱਲਬਾਤ ਕਰ ਲੈਂਦੇ ਆ ਐਸਆਈ ਸਾਹਿਬ ਨਾਲ। ਸਰ, ਜਿਹੜਾ ਚਲਾਨ ਕੱਟੇਗਾ, ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਇਹ ਤਾਂ ਸਰ ਇਹੀ ਆ ਕਿ ਲੋਕਾਂ ਨੂੰ ਚਾਹੀਦਾ ਰੈੱਡ ਲਾਈਟ ਨਾ ਪਾਰ ਕਰਨ ਜੀ, ਠੀਕ ਆ ਜੀ, ਸੀਟ ਬੈਲਟ ਲਾ ਕੇ ਚੱਲਣਾ ਚਾਹੀਦਾ ਆ। ਜੇ ਨਹੀਂ
ਸਰ, ਪਰ ਸ਼ਰਾਬ ਪੀ ਕੇ ਜਿਸ ਤਰ੍ਹਾਂ ਗੱਡੀ ਚਲਾ ਰਹੇ ਹੋ, ਛੋਟਾ ਬੱਚਾ ਕਾਰ ਦੇ ਵਿੱਚ ਬੈਠਾ ਹੈ, ਕਿਤੇ ਨਾ ਕਿਤੇ ਆਪਾਂ ਇਹ ਕਹਿੰਦੇ ਕਿ ਦਿਨ ਦੇ ਵੇਲੇ ਸ਼ਰਾਬ ਪੀ ਕੇ ਨਾਲ ਬੱਚਿਆਂ ਦੀ ਜਾਨ ਨੂੰ ਵੀ ਖਤਰੇ 'ਚ ਪਾਇਆ ਜਾ ਰਿਹਾ।
ਪੈ ਸਕਦੀ ਹੈ ਜੀ। ਐਕਸੀਡੈਂਟ ਦਾ ਕਾਰਨ ਹੀ ਇਹੀ ਆ ਭਾਜੀ, ਜਾਂ ਮੋਬਾਈਲ ਤੇ ਲੱਗੇ ਹੁੰਦੀ ਆ ਦੁਨੀਆ ਜਾਂ ਸ਼ਰਾਬ ਪੀ ਕੇ ਚਲਾਉਂਦੀ ਆ, ਉਦਾਂ ਐਕਸੀਡੈਂਟ ਹੋ ਹੀ ਨਹੀਂ ਸਕਦਾ ਜੀ। ਤੇ ਸੀਟ ਬੈਲਟ ਲਾ ਕੇ ਚੱਲਣਾ ਚਾਹੀਦਾ ਆ।
ਸਰ, ਇੱਕ ਪੀਏਪੀ ਦੇ ਉੱਤੇ ਤਿੰਨ ਏਐਸਆਈ ਜਿਹੜੇ ਤੈਨਾਤ ਕਰ ਦਿੱਤੇ ਗਏ ਇਕੱਠੇ ਹੀ ਇੱਕੋ ਜਗ੍ਹਾ ਤੇ, ਕੀ ਕਾਰਨ ਹੈ ਸਰ ਇਸ ਚੀਜ਼ ਦਾ?
ਇਹ ਸਰ ਹੁਣ ਜਿਹੜੇ ਜਿੱਦਾਂ ਹੁਣ ਮੰਨ ਲਓ ਕਿ ਹੌਲਦਾਰ ਸਾਹਿਬ ਹੈਗੇ ਆ, ਠੀਕ ਆ ਜੀ, ਉਹਨਾਂ ਦਾ ਫਿਰ ਪ੍ਰਮੋਸ਼ਨ ਹੋ ਜਾਂਦੀ ਆ।
ਓਕੇ।
ਹਾਂਜੀ, ਉਹਦੇ ਕਰਕੇ ਫਿਰ ਹੌਲਦਾਰ ਘੱਟ ਆ ਤੇ ਐਸਆਈ ਜ਼ਿਆਦਾ ਆ। ਹਾਂਜੀ।
Thank you so much sir. So Rajkumar ji ਨਾਲ ਜ਼ਰੂਰ ਇੱਕ ਵਾਰੀ ਗੱਲ ਕਰਾਂਗੇ।
ਮੈਂ ਤੁਹਾਨੂੰ ਦੇਖਦਾ ਬਹੁਤ ਆ ਆਪਣੇ ਇੱਥੇ YouTube ਤੇ, ਪਰ ਮੁਲਾਕਾਤ ਪਹਿਲੀ ਵਾਰੀ ਹੋਈ ਆ।
ਭਾਈ ਦੇਖੋ, ਜਿਨ੍ਹਾਂ ਨਾਲ ਪਿਆਰ ਹੈ, ਤੁਹਾਡੇ 100 ਬੰਦੇ ਆ, ਤੁਸੀਂ ਸਾਨੂੰ ਫੋਨ ਕਰੋ, ਆਪਾਂ ਤੁਹਾਡੇ ਨਾਲ ਹੁੰਦੇ, ਤੁਸੀਂ ਸਾਡੀ ਸੁਣੋਗੇ, ਤੁਸੀਂ ਥੋੜਾ ਹੀ ਤੁਹਾਡੀ ਸੁਣੀਏ, ਸਾਡੀ ਵੀ ਸੁਣਨਾ, ਫਿਰ ਉਹਦਾ ਕੋਈ ਫਾਇਦਾ ਨਹੀਂ। ਇਹੀ ਚੀਜ਼ ਸਾਨੂੰ ਸਮਝਾਣੀ।
ਨਹੀਂ, ਕਿੱਦਾਂ ਮਤਲਬ?
ਤੁਹਾਨੂੰ ਦੱਸੂਗੇ, ਆਪੇ ਦੱਸੂਗੇ।
ਚਲਾਨ ਨੂੰ ਕੀਤਾ ਕੋਈ?
ਮੈਂ ਕਿਹਾ ਆਪੇ ਤੁਹਾਨੂੰ ਦੱਸਣਗੇ।
ਹੋਈ ਜਾਊ ਕੌਣ ਹੋਇਆ ਸੀ? ਕਿੱਧਰ ਆਇਆ?
ਸੋ ਗੱਲਬਾਤ ਕਰ ਲੈਂਦੇ ਆ ਰਾਜਕੁਮਾਰ ਜੀ ਦੇ ਨਾਲ। ਸਰ, ਤੁਸੀਂ ਤਾਂ ਇੱਕ ਚਲਾਨ ਨੂੰ ਇੰਨਾ ਟਾਈਮ ਲਾਤਾ, ਬਾਕੀ ਚਲਾਨ ਕਦੋਂ ਕਰਨੇ ਜੇ?
ਸ਼ਰਾਬ ਦਾ ਚਲਾਨ ਨਾ ਸਾਰਾ ਕਰਨਾ ਪਿਆ ਸਾਰਾ ਕੁਝ।
ਤੇ ਸਰ, ਆ ਜਿਹੜੀ ਜਾਲੀਆਂ ਲਾਈਆਂ, ਕਾਹਦੇ ਵਾਸਤੇ ਲਾਈਆਂ?
ਹਾਂਜੀ?
ਇਹ ਜਿਹੜੀ ਜਾਲੀਆਂ ਲੱਗੀਆਂ ਹੋਈਆਂ।
2 ਮਿੰਟ ਵੇਟ ਕਰ ਲਓ, 2 ਮਿੰਟ।
ਕੋਈ ਨਹੀਂ ਕਰਨ ਭਾਜੀ, ਤੁਹਾਡੀ ਗੱਲ ਤੇ ਵੀ ਗੌਰ ਕਰਾਂਗੇ। ਸੋ ਕਰਨ ਸਰੰਗਲ ਨੇ ਜਿਹੜਾ ਕਮੈਂਟ ਕੀਤਾ, ਉਸ ਵੱਲ ਵੀ ਜ਼ਰੂਰ ਗੌਰ ਕਰਾਂਗੇ। ਸੋ ਪਤਾ ਨਹੀਂ ਕੀ ਚੱਕਰ ਹੈ ਜੀ, ਏਐਸਆਈ ਸਾਹਿਬ ਨੂੰ ਕਾਹਦਾ ਡਰ ਹੈ, ਗੱਲ ਹੀ ਨਹੀਂ ਸਾਡੇ ਨਾਲ ਕਰਨ ਦੇ ਬਿਲਕੁਲ ਵੀ।
ਧਿਆਨ ਕਰ ਮਾਲ ਨਾ ਕਰਿਓ।
ਸਰ, ਜਿਹੜੀ ਸਰ ਆ ਜਾਲੀਆਂ ਲਾਈਆਂ, ਕਾਹਦੇ ਵਾਸਤੇ ਲਾਈਆਂ ਹੋਈਆਂ?
ਜਾਲੀਆਂ ਮੈਂ ਲੋਕਾਂ ਲਾਈ ਦੀਆਂ, ਜੇ ਚਲਾਨ ਕਰੀਦਾ, ਉਹ ਪਈਆਂ ਹੋਣੀਆਂ ਤੇ ਲਾਤੀਆਂ ਹੋਣੀਆਂ।
ਨਹੀਂ ਨਹੀਂ ਸਰ, ਜੇ ਕਾਰਾਂ 'ਚ ਲੱਗੀ ਆ ਚਲਾਨ ਹੋ ਜਾਂਦੇ, ਹੁਣ ਤੁਹਾਡੇ ਇੱਥੇ ਲੱਗੀ ਆ।
ਇਹ ਧੁੱਪ ਧੁੱਪ ਤੇ ਲੱਗੀ ਹੋਈ, ਧੁੱਪ ਆ ਜਾਂਦੀ ਕਈ ਵਾਰੀ।
ਸਰ, ਬਾਕੀ ਵੀ ਤਾਂ ਧੁੱਪ ਵਾਸਤੇ ਹੀ ਲਾਉਂਦੇ ਸੀਗੇ।
ਹਾਂਜੀ।
ਮੈਂ ਕਿਹਾ ਬਾਕੀ ਵੀ ਕਿਤੇ ਪਰ ਇੱਥੇ ਲਾਣੀਆਂ ਜਾਇਜ਼ ਥੋੜੀ ਨਾ ਸਰ।
ਲਾਈ ਆ, ਆਪਾਂ ਕਾਰ ਵੀ ਤੇ ਪਹਿਲਾਂ ਲੱਗੀਆਂ ਹੋਣੀਆਂ, ਦੇਖ ਲੈਣਾ ਕੋਈ ਨਾ।
ਤੁਹਾਡੇ ਵੱਲੋਂ ਲਾਈਆਂ ਜਾਣਗੀਆਂ, ਹੁਣ ਤਾਂ ਨਾਕਾ ਤੁਹਾਡਾ ਲੱਗਾ।
ਲਾ ਦੇਣੇ, ਕੋਈ ਗੱਲ।
ਇੱਕ ਸਰ ਮੈਂ ਕੁਐਸਚਨ ਪੁੱਛਣਾ ਸੀਗਾ ਤੁਹਾਡੇ ਤੋਂ। ਇਹ ਜਿਹੜੀ ਸਰ ਆਹ ਸਿੱਧੀ ਰੋਡ ਜਾ ਰਹੀ ਹੈ, ਰੋਡ ਦੇ ਉੱਪਰ ਸਰ ਕਈ ਵਾਰੀ ਵਾਈਟ ਲਾਈਨ ਇਦਾਂ ਦਿੱਤੀ ਹੁੰਦੀ ਹੈ, ਗੈਪ ਦਿੱਤਾ ਹੁੰਦਾ ਬਾਰ-ਬਾਰ ਲਾਈਨ ਦਾ, ਹੈਨਾ, ਜਿੱਦਾਂ ਇੱਥੇ ਰਫ ਹੋ ਗਿਆ।
ਹਾਂਜੀ ਸਰ। ਨੂੰ ਆ ਵਾਈਟ ਲਾਈਨ।
ਇਸ ਕਰਕੇ ਉਹਦੇ ਵਾਸਤੇ ਨਹੀਂ ਹੁੰਦੀ। ਚਲੋ ਇੱਕ ਹੋਰ, ਇੱਕ ਸਿੱਧੀ ਲਾਈਨ ਜਿਹੜੀ ਪੂਰੀ ਖਿੱਚੀ ਹੁੰਦੀ, ਵਿੱਚ ਕੋਈ ਕੱਟ ਹੀ ਨਹੀਂ ਹੁੰਦਾ, ਉਹ ਕਾਹਦੇ ਵਾਸਤੇ ਹੁੰਦੀ ਹੈ?
ਕਾਰ ਜਾਣ ਨੂੰ ਇਹ ਰੋਡ ਦਾ ਮਾਰਕਾ ਬਣਾਇਆ ਹੁੰਦਾ ਉਹਨਾਂ ਨੇ।
ਸਰ, ਰੋਡ ਤਾਂ ਸਿੱਧੀ ਜਾ ਰਹੀ ਹੈ ਨਾ, ਉਹ ਲਾਈਨ ਦਾ ਕੁਛ ਤਾਂ ਮਤਲਬ ਹੋਏਗਾ।
ਕਿਹੜੀ ਬੰਦ?
ਜਿਹੜੀ ਰੋਡ ਦੇ ਸੈਂਟਰ 'ਚ ਲਾਈਨ ਹੁੰਦੀ ਹੈ।
ਸੈਂਟਰ 'ਚ? ਸੈਂਟਰ 'ਚ ਰਾਤ ਨੂੰ ਜਿਹੜੀ ਹੁੰਦੀ ਆ, ਇੱਧਰ ਟ੍ਰੈਫਿਕ ਇੱਧਰ ਜਾਵੇ, ਇੱਧਰ ਟ੍ਰੈਫਿਕ ਇੱਧਰ ਜਾਵੇ।
ਨਹੀਂ ਸਰ, ਇਹਦੇ ਵਾਸਤੇ ਨਹੀਂ ਹੁੰਦੀ। ਚਲੋ ਕੋਈ ਗੱਲ ਨਹੀਂ।
ਜਾਵੇ।
ਸਰ, ਉਹ ਜਿਹੜੀ ਲਾਈਨ ਹੁੰਦੀ ਇਸ ਕਰਕੇ ਹੁੰਦੀ ਹੈ ਜਿਹੜੀ ਜੇ ਗੈਪ ਦਿੱਤਾ ਹੁੰਦਾ ਕਿ ਤੁਸੀਂ ਓਵਰਟੇਕ ਕਰ ਸਕਦੇ ਹੋ। ਜਿਹੜੀ ਸਿੱਧੀ ਲਾਈਨ ਹੁੰਦੀ ਹੈ, ਉਹ ਕਾਹਦੇ ਵਾਸਤੇ ਹੁੰਦੀ ਹੈ?
ਹੁੰਦਾ, ਓਵਰਟੇਕ ਲਈ ਹੁੰਦਾ, ਆਪਾਂ ਕਰ ਸਕਦੇ ਕੱਟ।
ਸਰ, ਮੈਂ ਲਾਈਨ ਦੀ ਗੱਲ ਕਰ ਰਿਹਾ।
ਜੇ ਕੱਟ ਹੋਵੇ, ਉਹ ਕਰ ਸਕਦੇ ਆ।
ਉਹ ਚ ਕੱਟ ਦਾ ਮਤਲਬ ਹੀ ਹੈ ਨਹੀਂ ਸਰ।
ਕਈਆਂ ਦਾ ਕੱਟ ਲੱਗਾ ਹੁੰਦਾ ਆਪਾਂ।
ਮੈਂ ਕਿਹਾ ਸਰ, ਮੈਂ ਸਿੱਧੀ ਜੀਟੀ ਰੋਡ ਦੀ ਗੱਲ ਕਰਨ।
ਜੀਟੀ ਰੋਡ ਕਰ ਨਹੀਂ ਸਕਦੇ ਆਪਾਂ ਕੱਟ?
ਸਰ, ਜੇ ਵਿੱਚ ਸੈਂਟਰ ਦੇ ਰੋਡ ਦੇ ਵਿੱਚ ਜਿਹੜਾ ਗੈਪ ਹੋਏਗਾ, ਜਿੱਦਾਂ ਆਹ ਵਾਈਟ ਲਾਈਨ ਹੈ।
ਮੰਨ ਕੇ 3 6 ਲਾਈਨ ਆ, ਗੱਡੀ ਸਿੱਧੀ ਜਾ ਰਹੀ ਹੈ।
ਮੈਂ 6 ਲਾਈਨ ਦੀ ਗੱਲ ਨਹੀਂ ਕਰ ਰਿਹਾ ਸਰ।
ਹਾਂਜੀ।
ਤੁਸੀਂ ਮੇਰੀ ਗੱਲ ਨਹੀਂ ਸਮਝ ਪਾ ਰਹੇ। ਆਹ ਸਿੱਧੀ ਰੋਡ ਜਾ ਰਹੀ ਹੈ।
ਹਾਂਜੀ।
ਰੋਡ ਦੇ ਵਿੱਚ ਆਪਾਂ ਵਾਈਟ ਲਾਈਨ ਦਿੱਤੀ ਹੁੰਦੀ ਹੈ, ਫਿਰ ਗੈਪ ਦੇ ਕੇ ਫਿਰ ਦਿੱਤੀ ਹੁੰਦੀ ਹੈ, ਉਹਦਾ ਮਤਲਬ ਕੀ, ਮੈਂ ਉਹ ਪੁੱਛਦਾ ਪਿਆ।
ਉਹ ਉੱਥੇ ਆਪਾਂ ਗੱਡੀ ਨੂੰ ਜਾ ਸਕਦੇ, ਓਵਰਟੇਕ ਕਰ ਸਕਦੇ।
ਹਾਂ ਬਿਲਕੁਲ। ਜਿਹੜੀ ਸਿੱਧੀ ਲਾਈਨ ਹੁੰਦੀ ਹੈ, ਉਹ ਕਾਹਦੇ ਵਾਸਤੇ ਹੁੰਦੀ ਹੈ ਫਿਰ?
ਓਵਰਟੇਕ ਨਹੀਂ ਕਰ ਸਕਦੇ।
ਤੇ ਜਿਹੜੀ ਦੋ ਲਾਈਨਾਂ ਹੁੰਦੀਆਂ?
ਦੋ ਲਾਈਨਾਂ ਜਾਣ ਲਈ ਹੁੰਦੀਆਂ।
ਸਰ, ਜੇ ਕੱਟ ਦਾ ਮਤਲਬ ਹੈਗਾ, ਸਿੰਗਲ ਲਾਈਨ ਦਾ ਹੈਗਾ, ਤੇ ਦੋ ਲਾਈਨ ਦਾ ਵੀ ਹੋਏਗਾ।
ਕੱਟ ਦਾ ਆਪਾਂ ਕਰ ਸਕਦੇ।
ਨਹੀਂ ਸਰ, ਮੈਨੂੰ ਇੱਕ ਗੱਲ ਦੱਸੋ, ਹੁਣ ਜਿੱਦਾਂ ਤੁਹਾਨੂੰ ਪਤਾ ਨਹੀਂ, ਤੁਸੀਂ ਤਾਂ ਵੀ ਲੋਕਾਂ ਦੇ ਚਲਾਨ ਕੱਟੀ ਜਾਂਦੇ ਹੋ, ਜਾਂ ਤਾਂ ਤੁਸੀਂ ਪਹਿਲੇ ਪੂਰੀ ਆਪ ਨੌਲੇਜ ਰੱਖੋ, ਫਿਰ ਚਲਾਨ ਕੱਟੋ।
ਉਹ ਆਪਾਂ ਉਹਦਾ ਥੋੜੀ ਕੱਟ ਰਹੇ ਚਲਾਨ, ਆਪਾਂ ਲਾਲ ਬੱਤੀ ਕਰ ਰਹੇ, ਟ੍ਰਿਪਲਿੰਗ ਕਰ ਰਹੇ ਹਾਂ।
ਸਰ, ਨੌਲੇਜ ਤਾਂ ਪੂਰੀ ਹੋਣੀ ਚਾਹੀਦੀ ਹੈ।
ਨੌਲੇਜ ਤਾਂ
ਇਹਦਾ ਮਤਲਬ ਤੇ ਫਿਰ ਸਰ ਇਹ ਹੋ ਗਿਆ ਨਾ ਕਿ ਜੇ ਕੋਈ ਏਐਸਆਈ ਹੈ, ਉਹ ਕੱਲ੍ਹ ਨੂੰ ਡੀਸੀਪੀ ਬਣ ਜਾਏਗਾ, ਉਹ ਕਹੂਗਾ ਮੈਨੂੰ ਨੌਲੇਜ ਤੇ ਹੈਗੀ ਹੈ। ਅਫਸਰਾਂ ਨੂੰ ਨੌਲੇਜ ਕੁਛ ਤਾਂ ਹੁੰਦੀ, ਜ਼ਿਆਦਾ ਹੋਣੀ ਚਾਹੀਦੀ ਹੈ।
ਕੱਟ ਰਹੇ ਚਲਾਨ, ਹੁਣ ਸ਼ਰਾਬ ਦਾ ਕੀਤਾ, ਹੁਣ ਕੀਤਾ, ਰੈਡ ਲਾਈਟ ਚ ਆਇਆ ਸੀਗਾ, ਉਹ ਚੈੱਕ ਕੀਤੀ, ਸ਼ਰਾਬ ਆ ਗਈ।
ਪਰ ਨੌਲੇਜ ਤਾਂ ਪੂਰੀ ਹੋਣੀ ਚਾਹੀਦੀ ਨਾ ਟ੍ਰੈਫਿਕ ਬਾਰੇ ਤੁਹਾਨੂੰ ਵੀ।
ਤੇ ਨੌਲੇਜ ਹੈਗੀ ਤਾਂ ਹੀ ਖੜੇ
ਮੈਂ ਫਿਰ ਪੁੱਛਦਾ ਤੁਹਾਡੇ ਕੋਲ ਸਰ ਆਨਸਰ ਨਹੀਂ ਹੈਗਾ।
ਉਹ ਤੁਸੀਂ ਪੁੱਛ ਰਹੇ, ਮੈਂ ਟ੍ਰੈਫਿਕ ਦੇ ਰਿਲੇਟਡ ਪੁੱਛ ਰਿਹਾ ਆਪਾਂ।
ਉਹ ਟ੍ਰੈਫਿਕ ਦੇ ਰਿਲੇਟਡ ਹੀ ਹੈ ਸਰ, ਸੜਕ ਟ੍ਰੈਫਿਕ ਦੇ ਵਿੱਚ ਹੀ ਆਉਂਦੀ ਹੈ।
ਉਹ ਜਿਹੜੇ ਹੁੰਦੀ ਨੇ ਕੱਟ ਹੁੰਦੇ ਨਾ, ਆਪਾਂ ਉੱਥੇ ਓਵਰਟੇਕ ਕਰ ਸਕਦੇ ਹਾਂ।
ਹਾਂ, ਤੇ ਜਿਹੜੀ ਸਿੱਧੀ ਲਾਈਨ ਹੁੰਦੀ ਉਹਦਾ ਕੀ ਮਤਲਬ ਆ ਤੇ ਜਿਹੜੀ ਡਬਲ ਲਾਈਨ ਆ ਜਾਂਦੀ ਉਹਦਾ ਕੀ ਮਤਲਬ ਹੈ?
ਡਬਲ ਸਿੱਧੀ ਟ੍ਰੈਫਿਕ ਜਾਣ ਨੂੰ ਹੁੰਦੀ ਆ।
ਸਰ, ਰੋਡ ਤਾਂ ਸਾਰੀ ਜਾਣ ਨੂੰ ਆ ਤੇ ਵਾਪਸ ਆਉਣ ਨੂੰ ਵੀ ਆ, ਪਰ ਮਤਲਬ ਤਾਂ ਹੋਏਗਾ ਲਾਈਨ ਦਾ ਕੁਛ। ਕਿਤੇ ਨਾ ਕਿਤੇ ਨੌਲੇਜ ਹੋਣੀ ਚਾਹੀਦੀ ਸਰ, ਫੇਰ ਹੀ ਆਪਾਂ ਚਲਾਨ ਕੱਟਾਂਗੇ।
ਉਹਦਾ ਟੈਚ ਹੁੰਦਾ ਨਹੀਂਗਾ, ਉਹਦਾ ਕਦੇ ਜਾਣਾ ਕਰਦਾ ਆਪਾਂ ਹੁਣ ਇੱਥੇ ਆ, ਇੱਥੇ ਲਾਈਟ ਹੈ ਹੀ ਨਹੀਂ, ਲਾਈਟ ਹੀ ਨਹੀਂ।
ਸਰ, ਤੁਸੀਂ ਟ੍ਰੈਫਿਕ ਦੇ ਵਿੱਚ ਹੋ। ਹੁਣ ਤਾਂ ਇਹ ਚੀਜ਼ ਹੋ ਗਈ ਕਿ ਇੱਕ ਡਾਕਟਰ ਹੈ ਤੇ ਉਹ ਕਹੂਗਾ ਮੈਂ ਤਾਂ ਸਿਰਫ ਜ਼ੁਕਾਮ ਦਾ, ਕੋਈ ਬੁਖਾਰ ਦੀ ਦਵਾਈ ਨਹੀਂ ਦੇ ਸਕਦਾ।
ਸੁਣੋ, ਜੀਟੀ ਰੋਡ ਥੋੜੀ ਮੈਂ ਖੜਾ ਆ, ਮੈਂ ਚੌਂਕ ਦੇ ਵਿੱਚ ਖੜਾ ਆ।
ਟ੍ਰੈਫਿਕ ਕਿੱਥੇ ਹੁੰਦੀ ਹੈ?
ਆਪਾਂ ਲਾਈਟ ਤੇ ਕ੍ਰੋਸ ਹਾਂਜੀ।
ਮੈਂ ਕਿਹਾ ਸਰ, ਟ੍ਰੈਫਿਕ ਕਿੱਥੇ ਹੁੰਦੀ ਹੈ? ਟ੍ਰੈਫਿਕ ਕਿੱਥੇ ਹੁੰਦੀ? ਚੰਨ ਤੇ?
ਟ੍ਰੈਫਿਕ ਹਰੇਕ ਥਾਂ ਹੁੰਦੀ ਆ।
ਨਹੀਂ, ਚੰਨ ਤੇ ਤਾਂ ਨਹੀਂ ਹੁੰਦੀ।
ਉਹ ਰੋਡ ਤੇ ਹੀ ਹੁੰਦੀ ਟ੍ਰੈਫਿਕ।
ਤੇ ਫਿਰ ਸਰ, ਮੈਂ ਰੋਡ ਦੇ ਕੁਐਸਚਨ ਨਹੀਂ ਪੁੱਛੇ ਆ।
ਹਾਂਜੀ, ਦੱਸੋ।
ਸਰ, ਪੁੱਛੇ ਤੇ ਆ, ਜਵਾਬ ਦੇ ਦਿਓ।
ਤੇ ਜਵਾਬ ਮੈਂ ਦੇ ਰਿਹਾ, ਜਿਹੜੀ ਜਿਹੜਾ ਕੱਟ ਹੁੰਦਾ ਆ, ਆਪਾਂ ਉੱਥੇ ਗੱਡੀ ਡਬਲ ਕਰ ਸਕਦੇ ਆ।
ਨਹੀਂ ਦਿੱਤੇ ਨਾ ਸਰ। ਹਾਂ ਬਿਲਕੁਲ, ਓਵਰਟੇਕ ਕਰਦੇ। ਜਿਹੜੀ ਸਿੱਧੀ ਲਾਈਨ ਆ ਤੇ ਜਿਹੜੀ ਡਬਲ ਲਾਈਨ ਆ, ਉਹਦਾ ਕੀ ਮਤਲਬ ਹੈ ਜੀ?
ਡਬਲ ਲਾਈਨ ਤੇ ਆਪਾਂ ਜਾ ਸਕਦੇ ਆ।
ਸਰ, ਰੋਡ ਤਾਂ ਜਾਣ ਨੂੰ ਹੀ ਹੈ, ਪਰ ਜਿਹੜੇ ਵਿੱਚ ਨਿਸ਼ਾਨ ਦਿੱਤੇ, ਕੁਛ ਤਾਂ ਮਤਲਬ ਹੋਏਗਾ।
ਜੀ, ਸਪੀਡ ਲਿਮਿਟ ਹੁੰਦੀ ਉਹਨਾਂ ਦੀ।
ਉਹ ਚ ਸਪੀਡ ਲਿਮਿਟ ਦਾ ਕੋਈ ਚੱਕਰ ਹੀ ਨਹੀਂ ਸਰ ਉਹ 'ਚ।
ਨਹੀਂ, ਇਹ ਰੋਡਾਂ ਤੇ ਲਿਖਿਆ ਹੁੰਦਾ 60 ਦੀ ਸਪੀਡ, 80 ਸਪੀਡ।
ਉਹ ਸਰ, ਮੈਂ ਬੋਰਡ ਦੀ ਤਾਂ ਗੱਲ ਹੀ ਨਹੀਂ ਕੀਤੀ, ਮੈਂ ਤਾਂ ਲਾਈਨ ਦੀ ਗੱਲ ਕੀਤੀ ਹੈ ਜੀ।
ਤੇ ਲਾਈਨ ਜਾਣ ਨਹੀਂ ਹੁੰਦੀ ਆ।
ਨਹੀਂ ਹੁੰਦੀ ਨਾ ਸਰ, ਜਾਣ ਤੇ ਸਾਰੀ ਰੋਡ ਜਾਂਦੀ ਵੀ, ਉਹਦਾ ਮਤਲਬ ਹੁੰਦਾ ਵਾ ਹਰ ਇੱਕ ਚੀਜ਼ ਦਾ।
ਤੇ ਸਰ, ਜਿਹੜੀਆਂ ਜਾਲੀਆਂ ਲੱਗੀਆਂ, ਇਹ ਤਾਂ ਉਤਰਵਾ ਦਿਓ ਫਿਰ। ਚਲੋ ਕੁਐਸਚਨ ਛੱਡੋ, ਜਾਲੀਆਂ ਤਾਂ ਉਤਰਵਾਓ ਸਰ। ਹਾਂਜੀ ਸਰ, ਜਾਲੀਆਂ ਤਾਂ ਉਤਰਵਾਓ।
ਉਹ ਤਾਂ ਬਸ ਕਰ ਹੁਣ।
ਨਹੀਂ ਨਹੀਂ ਸਰ, ਜਾਲੀਆਂ ਤਾਂ ਉਤਰਵਾਓ ਘੱਟੋ ਘੱਟ। ਤੁਸੀਂ ਜਵਾਬ ਨਾ ਦਿਓ, ਚਲੋ ਮੈਂ ਕੁਐਸਚਨ ਨਹੀਂ ਪੁੱਛਦਾ, ਜਾਲੀਆਂ ਤਾਂ ਉਤਰਵਾ ਦਿਓ ਸਰ।
ਲਾ ਦੇਣੇ। ਉਹ ਧੁੱਪ ਲੱਗ ਜਾਂਦੀ ਕਿ ਜੀਦਾ ਨਹੀਂ ਉਦੋਂ।
ਸਰ, ਧੁੱਪ ਤਾਂ ਲੋਕਾਂ ਨੂੰ ਵੀ ਕਾਰਾਂ 'ਚ ਲੱਗਦੀ ਹੈ ਜਦੋਂ ਤੁਸੀਂ ਤੇ ਸਰ, ਤੁਸੀਂ ਇੱਥੇ ਵੀ ਨਹੀਂ ਲਾ ਸਕਦੇ ਨਾ, ਹੁਣ ਸਾਨੂੰ ਕੀ ਪਤਾ ਅੰਦਰ ਕੋਈ ਚਲਾਨ ਕੱਟਦਾ ਪਿਆ ਕਿ ਪੈਸੇ ਲੈਂਦਾ ਪਿਆ, ਸਾਨੂੰ ਕਿੱਦਾਂ ਪਤਾ ਲੱਗੂਗਾ?
ਕਾਰ ਤੇ ਥੋੜੀ ਲਾਈ ਆ। ਉਹ ਲਾ ਦੇ।
ਪਬਲਿਕ ਦੇ ਵਿੱਚ ਜੇ ਤੁਸੀਂ ਡੀਲ ਕਰਦੇ ਪਏ ਹੋ ਤਾਂ ਜਿੱਦਾਂ ਦਾ ਬੂਥ ਆ ਉੱਦਾਂ ਫਿਲਹਾਲ ਤੇ ਐਡਵਰਟਾਈਜ਼ਮੈਂਟ ਵੀ ਨਹੀਂ ਹੋਣੀ ਚਾਹੀਦੀ ਜਿਹੜੀ ਆ ਤੁਸੀਂ ਲਾਈ ਹੋਈ ਹੈ। ਇਹ ਤਾਂ ਸਰ ਐਡਵਰਟਾਈਜ਼ਮੈਂਟ ਵੀ ਨਹੀਂ ਲੱਗਣੀ ਹੋਣੀ ਚਾਹੀਦੀ, ਲੱਗੀ ਹੋਣੀ ਚਾਹੀਦੀ ਨਾ ਜੇ ਦੇਖਿਆ ਜਾਵੇ ਤਾਂ।
ਕੰਪਨੀ ਵਾਲੇ ਲਾ ਦਿੰਦੇ।
ਚਲੋ ਉਹ ਤਾਂ ਕੋਈ ਗੱਲ ਨਹੀਂ, ਜਾਲੀਆਂ ਤਾਂ ਤੁਸੀਂ ਲਾ ਸਕਦੇ ਹੋ।
ਉਹ ਕੰਪਨੀ ਵਾਲੇ ਲਾਈ ਆ, ਰਾਈਟਰ ਲਾਈ ਉਹਨਾਂ ਨੇ ਆਪਣੀ ਲਾਈ ਹੋਈ ਆ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਰਾਜਕੁਮਾਰ ਜੀ ਦੇ ਨਾਲ ਜਿਹੜੀ ਸਾਰੀ ਗੱਲਬਾਤ ਕੀਤੀ ਗਈ, ਫਿਲਹਾਲ ਸਾਰੇ ਕੁਐਸਚਨਾਂ ਦਾ ਜਵਾਬ ਤਾਂ ਨਹੀਂ ਦੇ ਪਾਏ, ਪਰ ਚਲਾਨ ਜਿਹੜੇ ਆ ਇਹ ਕੱਟ ਰਹੇ ਆ ਲੋਕਾਂ ਦੇ। ਉੱਥੇ ਜਾਲੀਆਂ ਵੀ ਜਿਹੜੀ ਲੱਗੀਆਂ ਹੋਈਆਂ, ਫਿਲਹਾਲ ਇਹ ਹੈ ਕਿ ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਗਈ, ਜਾਲੀ ਇਹਨਾਂ ਨੇ ਕਿਹਾ ਕਿ ਅਸੀਂ ਲਗਾ ਲੈਂਦੇ ਆ। ਸੋ ਕਾਫੀ ਜਿਹੜੀ ਟ੍ਰੈਫਿਕ ਹੈ ਜਿਹੜੇ ਲੋਕਾਂ ਦੇ ਇਸ ਟਾਈਮ ਇੱਥੇ, ਸੋ ਕਾਫੀ ਟ੍ਰੈਫਿਕ ਹੈ ਜਿਹੜੀ ਇਸ ਟਾਈਮ ਲੋਕਾਂ ਦੇ ਇੱਥੇ ਜਿਹੜੇ ਚਲਾਨ ਕੱਟਦੇ ਆ, ਪਰ ਉਹਨਾਂ ਨੂੰ ਖੁਦ ਜਿਹੜੀ ਟ੍ਰੈਫਿਕ ਦੀ ਨੌਲੇਜ ਨਹੀਂ ਹੈਗੀ, ਕਾਨੂੰਨਾਂ ਬਾਰੇ ਪਤਾ ਨਹੀਂ। ਸੋ ਕਹਿਣ ਦਾ ਭਾਵ ਸਾਡੇ ਇਹ ਹੈ ਕਿ ਅਸੀਂ ਕਿਸੇ ਦੀ ਇੱਥੇ ਨਿੰਦਾ ਨਹੀਂ ਕਰਦੇ, ਪਰ ਜੇ ਕੋਈ ਵਿਅਕਤੀ ਕਿਸੇ ਵਿਅਕਤੀ ਦਾ ਚਲਾਨ ਕੱਟਦਾ ਹੈ, ਸੋ ਹੋਣਾ ਇਹ ਚਾਹੀਦਾ ਕਿ ਉਹਨਾਂ ਨੂੰ ਇਸ ਚੀਜ਼ ਦੀ ਪੂਰੀ ਨੌਲੇਜ ਹੋਣੀ ਚਾਹੀਦੀ ਹੈ ਤੇ ਖੁਦ ਦੇ ਜਿਹੜੇ ਦਸਤਾਵੇਜ਼ ਆ ਉਹ ਵੀ ਪੂਰੇ ਹੋਣੇ ਚਾਹੀਦੇ। ਤੁਸੀਂ ਖੁਦ ਸਹੀ ਹੋਗੇ, ਉਸ ਤੋਂ ਬਾਅਦ ਹੀ ਤੁਸੀਂ ਕਿਸੇ ਨੂੰ ਗਲਤ ਕਹਿ ਸਕਦੇ ਹੋ। ਫਿਲਹਾਲ ਇਸ ਤਰ੍ਹਾਂ ਦੀ ਖਬਰਾਂ ਲੈ ਕੇ ਅਸੀਂ ਹਾਜ਼ਰ ਹੁੰਦੇ ਰਹਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ Gurdeep Singh, ਯੂਐਸ ਸਵੇਰਾ ਟੀਵੀ, ਜਲੰਧਰ।